ਹਾਂਜੀ ਪਿਆਰਿਓ, ਜੋੜਨ ਵਰਗਾ ਪੁੰਨ ਨਹੀਂ ਤੇ ਤੋੜਨ ਵਰਗਾ ਪਾਪ ਨਹੀਂ। ਕਿਸੇ ਨੇ ਨਾ ਕਹਿੰਦੇ ਕੈਂਚੀ ਤੇ ਸੂਈ ਦੀ ਗੱਲ ਕੀਤੀ। ਜਦੋਂ ਦਰਜੀ ਕੱਪੜੇ ਸਿਉਂਦਾ ਹੈ, ਸੂਈ ਨੂੰ ਆਪਣੀ ਦਸਤਾਰ ਵਿੱਚ ਟੰਗ ਲੈਂਦਾ ਕਈ ਵਾਰੀ ਤੇ ਕੈਂਚੀ ਨੂੰ ਪੈਰਾਂ ਵਿੱਚ ਰੱਖ ਲੈਂਦਾ। ਕੈਂਚੀ ਨੇ ਕਿਹਾ ਕਿ ਮੈਂ ਤੇਥੋਂ ਭਾਰੀ ਵੀ ਆ, ਤੇਥੋਂ ਵੱਡੀ ਵੀ ਆ ਤੇ ਰੇਟ ਵੀ ਮੇਰਾ ਜ਼ਿਆਦੇ ਹੈ, ਪਰ ਮੈਨੂੰ ਪੈਰਾਂ 'ਚ ਕਿਉਂ ਰੱਖਦਾ? ਤੂੰ ਛੋਟੀ ਜਿਹੀ ਆ, ਤੈਨੂੰ ਆਪਣੇ ਦਸਤਾਰ ਦੇ ਉੱਪਰ ਸਿਰ ਦਾ ਤਾਜ ਬਣਾ ਕੇ ਰੱਖਦਾ ਹੈ। ਸੂਈ ਨੇ ਕਿਹਾ ਕਿ ਤੂੰ ਕੈਂਚੀ ਐ, ਤੂੰ ਕੱਟਦੀ ਐ ਤੇ ਮੈਂ ਕੱਟਿਆਂ ਹੋਇਆਂ ਨੂੰ ਜੋੜਦੀ ਐ, ਬਸ ਕੰਮ ਕੰਮ ਵਿੱਚ ਫਰਕ ਹੈ। ਤੇ ਜਿਹੜਾ ਕਿਸੇ ਨੂੰ ਤੋੜਦਾ ਹੈ, ਉਹ ਹੌਲੀ ਹੌਲੀ ਥੱਲੇ ਤੁਰਿਆ ਜਾਂਦਾ ਹੈ। ਜਿਹੜਾ ਕਿਸੇ ਨੂੰ ਜੋੜਦਾ ਹੈ, ਉਹਦਾ ਦਰਜਾ ਉੱਪਰ ਚਲਿਆ ਜਾਂਦਾ, ਉਹਨੂੰ ਮਾਣ ਪ੍ਰਾਪਤ ਹੁੰਦਾ ਹੈ। ਇਸ ਕਰਕੇ ਕਿਸੇ ਨੂੰ ਜੋੜ ਦੇਣਾ ਚੰਗੇ ਪਾਸੇ ਬਹੁਤ ਵੱਡਾ ਪੁੰਨ ਹੈ। ਇੱਕ ਬੇਨਤੀ ਹੈ ਕਿ ਆਪਣਾ ਚੈਨਲ ਹੈ ਜਿਹੜਾ ਇਹ ਨਵਾਂ ਹੈ, Waheguru Tv, ਇਹਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਵੱਧ ਤੋਂ ਵੱਧ, ਤੇ ਆਪ ਜੀ ਬਹੁਤ ਵਧੀਆ ਗਿਆਨ ਦੀਆਂ ਗੱਲਾਂ, ਗੁਰਬਾਣੀ ਦੀਆਂ ਗੱਲਾਂ, ਗੁਰਬਾਣੀ ਵਿਚਾਰ, ਇਤਿਹਾਸ ਸਰਵਣ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।